ਮੈਡਮ, ਜਿਹੜਾ ਅੱਜ ਪਾਰਕ ਦਾ ਨੀਂਹ ਪੱਥਰ ਰੱਖਿਆ ਹੈਗਾ, ਇਹ ਕਿੱਥੇ ਹੈ ਤੇ ਕਿੰਨੀ ਲਾਗਤ ਨਾਲ ਹੈਗਾ, ਕੀ ਕਹਿਣਾ ਚਾਹੋਗੇ?
ਹਾਂਜੀ, ਪੰਦਰਾਂ ਲੱਖ ਦੀ ਲਾਗਤ ਨਾਲ ਬਣਾਇਆ ਜਾਣ ਵਾਲਾ ਇਹ ਪਾਰਕ ਸ਼ਹਿਰ ਦਾ ਵੱਡਾ ਤੇ ਪੂਰਾ ਸੁੰਦਰ ਪਾਰਕ ਹੋਏਗਾ। ਇੱਥੇ ਇਹ ਜੋ ਥਾਂ ਸੀ ਉਹ ਖਾਲੀ ਪਈ ਸੀ ਤੇ ਉਬੜ ਖਾਬੜ ਸੀ, ਤਾਂ ਮੈਂ ਜਦੋਂ ਵੀ ਇੱਥੇ ਆਉਂਦੀ, ਕਿਉਂਕਿ ਇੱਥੇ ਪਿੱਟ ਬਣਾਏ ਗਏ ਨੇ, ਤਾਂ ਜਦੋਂ ਵੀ ਮੈਂ ਇੱਥੇ ਆਉਂਦੀ ਤਾਂ ਮੈਂ ਇੱਕ ਮਹਿਸੂਸ ਕਰਦੀ ਇੱਥੇ ਵੀ ਥਾਂ ਵੀ ਪਈ ਹੈ ਤੇ ਉਬੜ ਖਾਬੜ ਹੈ, ਵੀ ਕਿਉਂ ਨਾ ਇਹਨੂੰ ਇੱਕ ਸੁੰਦਰ ਪਾਰਕ ਦਾ ਰੂਪ ਦਿੱਤਾ ਜਾਵੇ ਤੇ ਸ਼ਹਿਰ ਵਾਸੀਆਂ ਲਈ ਇਹ ਇੱਥੇ ਇੱਕ ਲੋੜ ਵੀ ਸੀ। ਇਸ ਇਲਾਕੇ ਦੇ ਵਿੱਚ, ਇਸ ਏਰੀਏ ਦੇ ਵਿੱਚ ਕੋਈ ਹੋਰ ਪਾਰਕ ਹੈ ਵੀ ਨਹੀਂ, ਤਾਂ ਕਿ ਇਹ ਵਾਰਡ ਨੰਬਰ ਦੋ ਵਾਸਤੇ ਸਪੈਸ਼ਲੀ ਇਹ ਸਹੂਲਤ ਹੋ ਜੇ, ਉਹ ਆਪਣੇ ਸ਼ਾਮ ਨੂੰ ਆਪਣੇ ਬੱਚਿਆਂ ਨੂੰ ਵੀ ਖਿਡਾ ਸਕਣ। ਇਹਦੇ ਵਿੱਚ ਸੁੰਦਰ ਝੂਲੇ ਵੀ ਲਗਾਏ ਜਾਣਗੇ ਤੇ ਕੋਈ ਵੀ ਮਤਲਬ ਇੱਥੇ ਆ ਕੇ ਐਕਸਰਸਾਈਜ਼ ਕਰ ਸਕਦਾ। ਸੁੰਦਰ ਪਾਰਕ ਦਾ ਜਿਹੜਾ ਹੈਗਾ ਇੱਥੇ ਡਿਵੈਲਪਮੈਂਟ ਹੋਊਗੀ।
ਮੈਡਮ, ਲਹਿਰੇ ਦੇ ਵਿੱਚ ਹੋਰ ਵੀ ਚੱਲ ਰਿਹਾ ਕਿਤੇ ਵਿਕਾਸ ਕਾਰਜ, ਜਿਹੜੇ ਨਵੇਂ ਪ੍ਰੋਜੈਕਟ ਲੈ ਕੇ ਆਏ?
ਦੁਬਾਰਾ ਬੋਲੀਏ।
ਲਹਿਰੇ 'ਚ ਵਿਕਾਸ ਕਾਰਜ ਹੋਰ ਵੀ ਚੱਲ ਰਹੇ?
ਬਿਲਕੁਲ, ਪੂਰੀ ਤਰ੍ਹਾਂ ਹਰ ਪਾਸੇ ਹੀ ਹਰੇਕ ਵਾਰਡ ਦੇ ਵਿੱਚ ਪੂਰਾ ਕੰਮ ਹੋ ਰਿਹਾ। ਜਿੱਥੇ ਵੀ ਕਿਤੇ ਸਾਨੂੰ ਇਹ ਮਤਲਬ ਇਹ ਗੱਲ ਆਉਂਦੀ ਹੈ ਕਿ ਪਾਣੀ ਦਾ ਨਿਕਾਸ ਠੀਕ ਨਹੀਂ ਜਾਂ ਵਧੀਆ ਪਾਣੀ ਜਿਹੜਾ ਸਾਫ਼ ਪਾਣੀ ਪੀਣ ਵਾਲਾ ਉਹ ਕਿਤੇ ਕਈ ਵਾਰੀ ਮਿਕਸ ਹੋ ਜਾਂਦਾ ਗੰਧਲੇ ਪਾਣੀ ਦੇ ਵਿੱਚ, ਜਾਂ ਕੋਈ ਇਸ ਤਰ੍ਹਾਂ ਦੀ ਕੋਈ ਵੀ ਗੱਲ ਆਉਂਦੀ ਹੈ, ਤਾਂ ਅਸੀਂ ਪੂਰੇ ਸਾਵਧਾਨ ਹਾਂ। ਤੇ ਹੁਣ ਵੱਡੇ ਪੱਧਰ ਤੇ ਗਿਆਰਾਂ ਕੰਮਾਂ ਦੇ ਟੈਂਡਰ ਵੀ ਲੱਗੇ ਨੇ, ਉਸ ਤੋਂ ਬਾਅਦ ਨੌ ਕੰਮਾਂ ਦੇ ਹੁਣ ਹੋਰ ਲਗਾਏ ਜਾਣੇ ਨੇ। ਇਸ ਤੋਂ ਬਾਅਦ ਚੌਦਾਂ ਕੰਮਾਂ ਦੀ ਹੋਰ ਪਲੈਨਿੰਗ ਹੈਗੀ ਹੈ ਸਾਡੇ। ਤਾਂ ਅਸੀਂ ਇਹ ਕਹਿੰਦੇ ਹਾਂ ਕਿ ਇਸ ਟਰਮ ਦੇ ਵਿੱਚ ਵਿੱਚ ਜਿੰਨਾ ਸਾਥੋਂ ਵੱਧ ਤੋਂ ਵੱਧ ਸ਼ਹਿਰ ਨੂੰ ਵਧੀਆ ਬਣਾਇਆ ਜਾ ਸਕੇ ਤੇ ਸਾਰੀਆਂ ਸਹੂਲਤਾਂ ਦਿੱਤੀਆਂ ਜਾ ਸਕਣ, ਉਸ ਲਈ ਅਸੀਂ ਵਚਨਬੱਧ ਹਾਂ।